ਮੈਂ ਮੇਰੇ ਫੈਨਸ ਨੂੰ, ਮੈਨੂੰ ਚਾਹੁਣ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਉੱਥੇ ਪਹੁੰਚਿਆ ਕਿ ਦੋਸਤੋ, ਮੈਂ ਜਦੋਂ ਅਸੀਂ ਸੀਰੀਅਲ ਕਰਦੇ ਸੀ ਸਰਹੱਦ, ਉਸ ਵੇਲੇ ਮੈਨੂੰ ਪਤਾ ਲੱਗਿਆ ਸੀ ਕਿ ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਬੀਨੂ ਬਾਈ ਮੈਨੂੰ ਲੈ ਕੇ ਗਿਆ ਸੀ ਪੀਜੀਆਈ। ਉੱਥੇ ਡਾਕਟਰ ਨੇ ਕਿਹਾ ਸੀ ਇਹ ਬਿਮਾਰੀ ਨਹੀਂ ਹੁੰਦੀ, ਇਹ ਆਪਣਾ ਸੈਲਫ ਕੰਟਰੋਲ ਹੁੰਦਾ। ਉਦੋਂ ਮੈਨੂੰ ਪਹਿਲੀ ਵਾਰ ਪਤਾ ਲੱਗਿਆ। ਫਿਰ ਉੱਥੇ ਹੀ ਦੂਜਾ ਸੀਰੀਅਲ ਨਾਲ ਹੀ ਚੱਲਦਾ ਸੀਗਾ, ਮਨਜੀਤ ਤੇ ਜਗਜੀਤ। ਉਦੋਂ ਵੀ ਮੈਨੂੰ ਬੀਨੂ ਢਿੱਲੋਂ ਹੀ ਲੈ ਕੇ ਗਿਆ ਡਾਕਟਰ ਕੋਲ। ਸ਼ੁਰੂਆਤ ਇਹਦੀ ਹੋਈ ਸੀ, ਮੇਰੇ ਵੱਡੇ ਸਿਸਟਰ ਦਾ ਇਕੱਲਾ ਇਕੱਲਾ ਪੁੱਤ ਸੀਗਾ। ਉਹ ਧੂਰੀ ਸ਼ੂਗਰ ਮਿਲ ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਦੇ ਨਾ ਜਾਇਆ ਕਰ। ਮੈਂ ਅੰਮ੍ਰਿਤਸਰ ਦੇ ਨੇੜੇ ਸੀਰੀਅਲ ਕਰ ਰਿਹਾ ਸੀ, ਜਮਰੌਦ ਜਮਰੌਦ ਉੱਥੇ ਹੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ, ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋਇਆ। ਰਿਸ਼ੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ, ਗੋਰਧਨ ਰਿਸ਼ੀ ਦੀ। ਮੈਂ ਅੰਤਿਮ ਸੰਸਕਾਰ ਤੇ ਪਹੁੰਚਿਆ। ਮੈਨੂੰ ਰਿਸ਼ੀ ਭੈਣ ਜੀ ਕਹਿੰਦੇ, "ਸੋਹੀ, ਤੂੰ ਕਿਉਂ ਆ ਗਿਆ ਇੱਥੇ? ਅਸੀਂ